ਸਾਬਕਾ ਸਿਹਤ ਮੰਤਰੀ ਚੌਧਰੀ ਸੁਰਜੀਤ ਕੁਮਾਰ ਜਿਆਣੀ ਵੱਲੋਂ ਅੱਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ ਬਾਹਰ ਭਾਰਤੀਆ ਜਨਤਾ ਪਾਰਟੀ ਦੇ ਕਾਰਕੁਨਾਂ ਵਿੱਕੀ ਬਜਾਜ, ਜਗਦੀਸ਼ ਸੇਤੀਆ, ਮਨਜੀਤ ਗਾਂਧੀ, ਸਾਬਕਾ ਚੇਅਰਮੈਨ ਸ਼੍ਰੀ ਅਸ਼ੋਕ ਜ਼ਿਆਰਤ, ਲਵਲੀ ਵਰਮਾ ਅਤੇ ਹੋਰ ਕਈ ਭਾਜਪਾ ਆਗੂਆਂ ਨੂੰ ਨਾਲ ਲੈ ਕੇ ਸ੍ਰੀ ਗੁਰੂ ਸਿੰਘ ਸਭਾ ਦੇ ਵਿੱਚ ਮੱਥਾ ਟੇਕ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਗੁਰਪੁਰਬ ਤੇ ਮੌਕੇ ਤੇ ਗੁਰਦੁਆਰੇ ਦੇ ਬਾਹਰ ਸੜਕਾਂ ਤੇ ਝਾੜੂ ਲਾ ਕੇ ਸਫਾਈ ਕੀਤੀ ਅਤੇ ਕੂੜਾ ਕਰਕਟ ਇਕੱਠਾ ਕੀਤਾ। ਇਸ ਬਾਰੇ ਜਦ ਸਾਬਕਾ ਸਿਹਤ ਮੰਤਰੀ ਚੌਧਰੀ ਸੁਰਜੀਤ ਕੁਮਾਰ ਜਿਆਣੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਭਾਰਤੀ ਜਨਤਾ ਪਾਰਟੀ ਨੇ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦੇ ਮਤਲਬ ਹੈ ਸ਼ਹਾਦਤ ਦੇ ਉੱਤੇ ਜਿਹੜਾ ਮਨਾਇਆ ਜਾ ਰਿਹਾ ਹੈ ਤੇ ਆਨੰਦਪੁਰ ਤੋਂ ਸਾਹਿਬ ਅ, ਮਤਲਬ ਸ਼ੁਰੂ ਕਰਕੇ ਤੇ ਪੂਰਾ ਸਾਲ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੇ ਵਰਕਰ ਜਿਹੜਾ ਪੂਰਾ ਸਾਲ ਤੇ ਕਿਸੇ ਸਫਾਈ ਦਾ, ਕਿਤੇ ਕੋਈ ਸਮਾਜਿਕ ਸੇਵਾ ਦਾ ਜਿਹੜਾ ਅਸੀਂ ਕੰਮ ਕਰਾਂਗੇ ਔਰ ਗੁਰੂਆਂ ਨੂੰ ਯਾਦ ਕਰਾਂਗੇ।
ਇਹ ਅੱਜ ਦਾ ਸਫਾਈ ਅਭਿਆਨ ਇੱਥੋਂ ਤੱਕ ਹੀ ਸੀਮਿਤ ਰਹੇਗਾ, ਪੂਰੇ ਸ਼ਹਿਰ 'ਚ ਚੱਲੇਗਾ?
ਦੇਖੋ, ਇਹ ਗੱਲ ਨਹੀਂ, ਮੇਰੀ ਗੱਲ ਸੁਣੋ, ਇਹਦੇ 'ਚ ਕੀ ਹੈ ਕਿ ਸਫਾਈ ਅਭਿਆਨ ਮਤਲਬ ਇੱਕ ਅਸੀਂ ਸੇਵਾ, ਮਤਲਬ ਮਤਲਬ ਇੱਕ ਸੇਵਾ ਜਾਗਰੂਕ ਅਸੀਂ, ਮਤਲਬ ਕੀ ਹੈ ਕਿ ਅੱਜ ਤਾਂ ਤੁਸੀਂ ਆਏ ਹੋ, ਉਹਦੇ ਬਾਅਦ ਇਲਾਵਾ ਅੱਜ ਤਾਂ ਤੁਸੀਂ ਜਿੰਨੇ ਅਸੀਂ ਇਕੱਠੇ ਹੋਏ ਹਾਂ, ਅੱਜ ਤੋਂ ਸ਼ੁਰੂਆਤ ਕੀਤੀ ਹੈ, ਫਿਰ ਆਪਣੇ ਆਪਣੇ ਐਮਸੀ, ਆਪਣੇ ਆਪਣੇ ਏਰੀਆ, ਆਪਣੇ ਆਪਣੇ ਮੁਹੱਲਿਆਂ 'ਚ ਇਹ ਕੰਮ ਕਰਾਂਗੇ।
ਸਰ,
ਨਾਲ ਜੇ ਜੇ ਸਫਾਈ ਸੇਵਕਾਂ ਦਾ ਸਾਥ ਵੀ ਦਿਆਂਗੇ ਔਰ ਜਿੱਥੇ ਵੀ ਕੋਈ ਖੂਨਦਾਨ ਦੇ ਆਇਆ ਔਰ ਜੋ ਵੀ ਮਤਲਬ ਸਮਾਜ ਦੀ ਸੇਵਾ ਗੁਰੂਆਂ ਦੇ ਸਮਰਪਿਤ ਕਰਦੇ ਹੋਏ ਸਾਢੇ ਤਿੰਨ ਸੌ ਸਾਲਾ ਪੂਰੇ ਸਾਲ ਜਿਹੜਾ ਹੈ ਇਹ ਗੁਰੂਆਂ ਦੇ ਸਮ- ਮਨਾਵਾਂਗੇ।
ਇਸ ਅਭਿਆਨ 'ਚ ਕੋਈ ਹੋਰ ਜਿਹੜੇ ਤੁਸੀਂ ਇੱਕ ਤਾਂ ਖੂਨਦਾਨ ਕਿਹਾ ਹੈ, ਸਮਾਜਿਕ ਕੰਮ ਹੈਗਾ, ਕੋਈ ਹੋਰ ਵੀ ਇਸ ਤਰ੍ਹਾਂ ਦਾ ਕੋਈ ਟੀਚਾ ਹੈਗਾ ਤੁਹਾਡਾ ਸਰ, ਜਾਂ ਜੋ ਨਿਰਧਾਰਿਤ ਹੋਇਆ?
ਮੈਡੀਕਲ ਕੈਂਪ ਲਾਣਾ, ਸਫਾਈ ਦਾ ਔਰ ਜਾਗਰੂਕ ਕਰਨਾ, ਮਤਲਬ ਲੋਕਾਂ ਦਾ ਸਹਿਯੋਗ ਕਰਨਾ, ਸਮਾਜ ਸੇਵਾ ਦੇ ਜੋ ਵੀ ਕੰਮ ਸਮਾਜ ਸੇਵਾ ਦਾ ਹੁੰਦਾ ਹੈ, ਉਹਦੇ ਵਿੱਚ ਸਾਰਾ ਅਸੀਂ ਇਹ ਕਰਾਂਗੇ।
ਠੀਕ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।